ਜੀ ਭਾਈ, ਆ ਗਈ ਸਾਡੀ ਕੁੱਲੜ ਵਾਲੀ ਚਾਹ ਏ। ਵਾਹ ਜੀ ਵਾਹ, ਓ ਹੋ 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 ਹੋ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਤੇਰੇ ਸਦਕੇ।
ਬਹੁਤ ਅੱਛੀ ਬਾਤ ਹੈ।
ਵਾਹ ਜੀ ਵਾਹ।
ਖੁਸ਼ਬੂ ਵੀ ਕਿੰਨੀ ਸੋਹਣੀ ਆਉਂਦੀ ਹੈ।
ਖੁਸ਼ਬੂ ਸੋਹਣੀ ਆਉਂਦੀ ਹੈ ਨਾ। ਲਓ ਜੀ, ਆ ਗਿਆ ਉਬਾਲਾ ਚਾਹ ਨੂੰ ਨਾਲ ਦੀ ਨਾਲ। ਆ ਲਓ ਜੀ। ਲਓ ਜੀ, ਮੋਮੋਸ ਸਾਡੇ ਆ ਗਏ ਭਾਈ।
ਹੋਰ ਢਿੱਡ ਭਰ ਗਿਆ।
ਹੈਂ?
ਢਿੱਡ ਭਰ ਗਿਆ।
ਢਿੱਡ ਭਰ ਗਿਆ ਪਹਿਲਾਂ ਹੀ?
ਦੇਖ ਕੇ।
ਹਾਂ।
ਕਿਆ ਚੀਜ਼ ਹੈ, ਅਲੱਗ ਜਿਹੇ ਢੰਗ ਨਾਲ ਆ ਗਈ।
ਇਹ ਕੋਕੋਨਟ ਉਹ ਪਾਇਆ ਵਾ, ਇਹ ਬਰੂਦਾ।
ਨਹੀਂ।
ਹਾਂ।
ਮੰਮੀ।
ਕਿਆ ਚੀਜ਼ ਹੈ ਮੰਮੀ?
ਉਹ ਤਾਂ ਲੂਣ ਜਿਹਾ ਲਿਆ ਸਾਰਾ ਸਿਰ। ਪਤਾ ਹੀ ਲੱਗਦਾ ਉਹ।
ਮੰਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ ਤੇ ਕਰ ਦਿਓ ਜੀ ਕਮੈਂਟ। ਤੁਹਾਨੂੰ ਜਿਵੇਂ ਕਿ ਪਤਾ, ਅਸੀਂ ਅਲੱਗ-ਅਲੱਗ ਫੂਡ ਆਈਟਮ ਆ ਜਿਹੜੇ ਟੇਸਟ ਕਰ ਰਹੇ ਹਾਂ। ਖਾਂਦੇ ਤਾਂ ਚਲੋ ਸਭ ਸੇਮ ਹੀ ਆ, ਜਿਵੇਂ ਰੋਪੜ 'ਚ ਵੀ ਅਸੀਂ ਸਭ ਕੁਝ ਸੇਮ ਖਾਂਦੇ, ਬਟ ਇੱਥੇ ਥੋੜੀ ਜਿਹੀ ਅਲੱਗ ਚੀਜ਼ ਜੀ ਟਰਾਈ ਕਰਕੇ ਦੇਖਣੀ ਆ। ਸੋ ਇਸ ਕਰਕੇ ਅਸੀਂ ਹੁਣ ਦੇਖਦੇ ਹਾਂ ਵੀ ਇਸ ਕੈਫੇ ਦੇ ਵਿੱਚ ਕਿਆ ਅਲੱਗ ਹੈ, ਠੀਕ ਹੈ। ਵੀ ਮਤਲਬ ਅਲੱਗ ਦਾ ਕਹਿਣ ਦਾ ਭਾਵ ਅਸੀਂ ਖਾਣਾ ਤਾਂ ਉਹੀ ਹੈ, ਨਿਊਡਲਸ, ਬਰਗਰ, ਪਰ ਇੱਦਾਂ ਦਾ ਟੇਸਟ ਕੀ ਆ, ਇਹਨਾਂ ਨੇ ਕੀ ਕੁਝ ਅਲੱਗ ਪਾਇਆ, ਥੋੜਾ ਜਿਹਾ ਸਾਨੂੰ ਟੈਕਸਚਰ ਆਉਂਦਾ ਉਸ ਚੀਜ਼ ਦਾ। ਇਸ ਕਰਕੇ ਅਸੀਂ ਆਏ ਹੋਏ ਹਾਂ ਜੀ, ਉਹ ਦੇਖੋ, ਗੁਰਕਿਰਪਾ ਕੈਫੇ ਦੇ ਵਿੱਚ। ਬਹੁਤ ਹੀ ਵਧੀਆ ਕੈਫੇ ਆ। ਇਹਦੀ ਦਿੱਖ ਦੇਖੋ ਪਹਿਲਾਂ, ਸਭ ਤੋਂ ਪਹਿਲਾਂ ਤਾਂ ਜੀ ਬਹੁਤ ਸੋਹਣਾ ਬਣਿਆ ਹੋਇਆ ਹੈ, ਐਨ ਸਫਾਈ ਰੱਖੀ ਹੋਈ ਆ। ਬਲੈਕ ਕਲਰ ਜਿਹੜਾ ਉਹ ਹੈ ਨਾ, ਉੱਭਰ ਕੇ ਆ ਰਿਹਾ। ਬਹੁਤ ਸੋਹਣੇ ਸੋਹਣੇ ਇੱਧਰ ਫਲਾਵਰਸ ਵੀ ਲਗਾਏ ਹੋਏ ਆ। ਮੇਨਲੀ ਸਫਾਈ ਦਾ ਕੰਮ ਹੁੰਦਾ। ਕਿਸੇ ਵੀ ਕੈਫੇ ਦੇ ਵਿੱਚ ਜਾਣਾ, ਕਿਸੇ ਵੀ ਥਾਂ ਦੇ ਉੱਤੇ ਜਾਣਾ, ਜੇ ਸਫਾਈ ਹੈ ਤਾਂ ਬੈਸਟ ਬੈਸਟ ਆ ਕੰਮ। ਸੋ ਹੁਣ ਆਪਾਂ ਮੰਮੀ ਨੂੰ ਨਾਲ ਲੈ ਕੇ ਆਏ ਆ। ਮੰਮੀ ਨੇ ਤਾਂ ਪਹਿਲਾਂ ਕਹਿਤਾ ਵੀ ਭਾਈ ਚੁਰਚਰੀ ਜਿਹੀ ਚੀਜ਼ ਖਾਣੀ, ਚੁਰਚਰੀ ਜਿਹੀ ਚੀਜ਼।
ਤੇ ਮਿਲੋ ਜੀ ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਅਸੀਂ ਵੀ ਖਾ ਕੇ ਦੇਖਦੇ ਚੂਚਰੀ ਕਿਹੜੀ ਹੁੰਦੀ ਆ। ਆਹ ਤਾਂ ਉਹੀ ਪਸੰਦ ਆ ਇੱਕ ਦੋ ਬਸ।
ਨਹੀਂ ਮੰਮੀ, ਖਿਲਾਉਣਾ ਹੁਣ ਭਾਈ, ਮੰਮੀ ਨੇ ਜੋ ਕਹਿਤਾ ਉਹ ਖਿਲਾ ਦੇਣਾ।
ਬਾਕੀ ਦੇਖਦੇ ਹੁਣ।
ਹਾਂ।
ਕਿਆ
ਬਿਲਕੁਲ, ਬਿਲਕੁਲ। ਦੇਖੋ ਵੀ।
ਕਿਆ ਪਸੰਦ ਆਉਂਦਾ ਹੋਣਾ।
ਹਾਂ।
ਖਾਣਾ।
ਸਪਰਿੰਗ ਰੋਲ ਨਹੀਂ ਹੈਗੇ ਵੀਰੇ? ਸਪਰਿੰਗ ਰੋਲ ਨਹੀਂ ਹੈਗੇ? ਹੈ ਨਹੀਂ? ਨਹੀਂ ਹੈ ਨਹੀਂ। ਫਿਰ ਸਰ ਕਿਆ ਮੰਗਾਈਏ?
ਦੇਖ ਲੈ ਕਿਆ ਬਣਾਉ, ਐਡਾ ਬੜਾ ਮੈਨਿਊ ਪਿਆ ਤੇਰੇ ਕੋਲ।
ਜੀ, ਐਦਾਂ ਨਹੀਂ ਨਾ ਕੁਝ ਸਮਝ ਆਉਂਦਾ ਜੀ।
ਕੁਛ ਵੀ ਮੰਗਾ ਲੈ ਮੰਮੀ ਨੂੰ।
ਇੱਕ ਤਾਂ ਚਾਹ ਮੰਗਾ ਲਓ ਕੜਕ, 20 ਰੁਪਏ ਦਾ ਇੱਕ ਗਲਾਸ।
ਚਾਹ ਪੀਣੀ ਹੈ ਮੰਮੀ ਚਾਹ?
ਇਹਨੇ ਪੀਣੀ ਹੈ।
ਚਾਹ ਪੀਣੀ ਹੈ।
ਹੈ, ਚਲੋ ਫਿਰ।
ਅੱਜ ਕੁੱਲੜ ਕਿੱਕ ਚਾय ਮੰਗਾ ਕੇ ਦੇਖੋ ਕਿਆ ਹੈ, 20 ਰੁਪਏ ਦੀ ਆ ਦੋ।
ਉਹ ਚਲੋ ਉਹ ਤਾਂ ਠੀਕ ਆ, ਹੁੰਦੀ ਹੁੰਦੀ ਚਾਹ ਆ ਉਹ, ਬਸ ਕੁੱਲੜ 'ਚ ਹੁੰਦੀ ਆ।
ਤੇ ਗੁੜ ਦੀ ਚਾਹ ਮੰਗਾ ਕੇ ਦੇਖ ਲਓ, ਕੜਕ ਮਸਾਲਾ ਚਾय ਮੰਗਾ ਕੇ ਦੇਖ ਲਓ, ਕੜਕ ਮਸਾਲਾ ਚਾय।
ਦੇਖ ਲੈ, ਜਿਹੜੀ ਮਰਜ਼ੀ ਮੰਗਾ ਲਾ।
ਉਹ ਮੰਗਾ ਲਓ, ਦੇਖ ਲਓ ਕਿਹੜੀ ਮੰਗਵਾਉਣੀ।
ਮੰਗਾ ਲਾ ਚਾਹ। ਚਾਹ ਤਾਂ ਦੋਏ ਆਉਣੀ ਆ, ਤੈਂ ਤਾਂ ਪੀਣੀ ਨਹੀਂ।
ਨੀਲਗਿਰੀ ਵਾਲੀ ਚਾਹ ਮੰਗਾ ਕੇ ਦੇਖੋ, ਇਹ ਪੀ ਕੇ ਦੱਸਿਓ ਕਿਆ ਹੈ।
ਜਾਂ ਮੰਗਾ ਲਾ, ਮੰਗਾ ਲਾ ਚੱਲ।
ਮੈਂ ਮੌਕਟੇਲ ਪੀਣਾ ਇੱਕ ਮਿੰਟ ਫਲੇਵਰ ਵਾਲਾ।
ਠੀਕ ਹੈ।
ਕੀ ਮੰਗਾਈਏ ਯਾਰ? ਨਿਊਡਲਸ ਵੀ ਨਹੀਂ ਹੈਗੇ ਇੱਥੇ ਮੈਨੂੰ ਲੱਗਦਾ। ਨਿਊਡਲਸ ਵੀ ਨਹੀਂ ਹੈਗੇ, ਨਿਊਡਲਸ ਵੀ ਨਹੀਂ ਹੈਗੇ ਨਾ? ਨਿਊਡਲ ਮੈਗੀ ਹੈ ਨਾ ਬਸ।
ਮੈਗੀ ਆ।
ਸੈਂਡਵਿਚ, ਬਰਗਰ, ਪੀਜ਼ਾ ਏ।
ਮੰਮੀ ਕਿਆ ਖਾਣਾ?
ਚਾਹ ਮੰਗਾ ਲਈ ਸੀ।
ਚਾਹ, ਮੰਮੀ ਕਹਿੰਦੀ ਚਾਹ ਮੰਗਾ ਦੋ ਕੱਲੀ।
ਨਾਚੋਸ ਪਤਾ ਨਹੀਂ ਕਿਆ ਹੁੰਦਾ। ਵੀਰੇ, ਇੱਕ ਮਿੰਟ ਆਇਓ। ਇਹ ਕੀ ਹੁੰਦਾ ਹੈ?
क्या?
ਨਚੋਸ ਕੀ ਹੁੰਦਾ ਹੈ?
नाचोस नहीं है।
हाँ, क्या होता है क्या ये?
नाचोस क्या रहता है सर?
ਅੱਛਾ,
ਚਿਪਸ।
ਹਾਂ, ਕਿਆ ਪਿਆ ਖਾਣੇ ਦਾ?
ਤੁਸੀਂ ਮੋਮੋਸ ਖਾਣੇ?
ਮੰਗਾ ਲੈ ਮੋਮੋਸ। ਮੋਮੋਸ ਤਾਂ ਮੰਮੀ ਨੇ ਵੀ ਖਾ ਲੈਣੇ।
ਉਹ ਤਾਂ ਖਾ ਲੂੰਗੀ ਚੱਲ। ਮੋਮੋਜ਼ ਖਾ ਲੂਗੇ ਭਾਈ ਅਸੀਂ।
ਫਿਰ ਏਦਾਂ ਕਰ ਸਕਦੇ ਆਪਾਂ,
ਆਹੋ,
ਹੂੰ।
ਇੱਕ ਪੀਜ਼ਾ ਮੰਗਾ ਲੈਂਦੇ ਆ ਜੀ,
ਹਾਂ।
ਇੱਕ ਤੁਹਾਡੀ ਚਾਹ ਮੰਗਾ ਲੈਂਦੇ ਆ ਜੀ,
ਹੂੰ।
ਇੱਕ ਆਹ ਮੰਗਾ ਲੈਂਦੇ ਆ। ਕਿਆ ਪੜ੍ਹ ਕੇ ਸੁਣਾਇਆ ਤੁਹਾਨੂੰ ਮੈਂ?
ਮੋਮੋਸ, ਮੋਮੋਸ, ਮੋਮੋਸ।
ਮੋਮੋਸ।
ਮੋਮੋਸ ਮੰਗਾ ਲਓ।
ਆਹਾਰੇ।
ਹੂੰ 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 ਵੀਰੇ ਦੇਖ, ਇੱਕ ਤਾਂ ਮਿਕਸ ਵੈਜ ਮੋਮੋਸ ਦੇ ਦਿਓ,
ਆਹੋ।
हाँ।
ਠੀਕ? ਇੱਕ ਤੁਸੀਂ ਦੇ ਦਿਓ ਆਹ ਕਿੱਥੇ ਆ ਚਾਹ?
ਪੀਜ਼ਾ।
ਉਹ ਨੀਲਗਿਰੀ ਵਾਲੀ ਚਾਹ
नीलगिरी चाय।
ਹੈਗੀ ਹੈ ਨਾ?
हाँ।
ਠੀਕ ਆ, ਤਾਂ ਇੱਕ ਦੇ ਦਿਓ ਤੁਸੀਂ ਸਾਨੂੰ ਮੋਕਟੇਲ ਦੇ ਨਾਲ ਮਿੰਟ।
नहीं, मॉकटेल नहीं है।
ਹੈ ਨਹੀਂ ਹੈ, ਕੁਝ ਵੀ ਨਹੀਂ ਹੈ।
मॉकटेल होगा, mocktail. Right. Coffee, cold coffee, cold coffee, cold coffee.
ਇੱਕ ਕਰ ਦੇ ਦਿਓ ਤੁਸੀਂ ਮੈਨੂੰ ਫਿਰ, ਰੁਕ ਜਾਓ।
ਹੋਰ ਕੁਛ ਦੇਖ ਲੈ, ਉਹ ਮੰਗਾ ਲੈ ਕੋਈ ਮਜੀਟੋ।
ਮਜੀਟੋ ਹੈ ਨਹੀਂ।
ਹਾਂ।
ਮੋਕਟੇਲ ਮਜੀਟੋ। ਪੈਰੀ ਪੈਰੀ ਪਨੀਰ ਪੀਜ਼ਾ ਦੇ ਦੇ ਇੱਕ ਵੀਰੇ, ਐਕਸਟਰਾ ਚੀਜ਼।
हाँ।
ਮਿਕਸ ਵੈਜ ਮੋਮੋਜ਼ ਦੇ ਦਿਓ ਬਸ।
तीन आइटम।
ਹਾਂ,
ਤਿੰਨ ਆਈਟਮਾਂ, ਹਾਂ। ਤੇ
ਦੇਖਦੇ ਹੁਣ ਕਿੱਦਾਂ ਦਾ ਬਣਦਾ।
ਦੇਖਦੇ ਆ ਭਾਈ। ਤੇ ਕਰਨ ਸਾਡਾ ਥੋੜਾ ਜਿਹਾ ਹੋ ਗਿਆ ਜੀ।
ਉਹਨੂੰ ਖੰਘ ਜੀ ਜ਼ਿਆਦਾ ਹੋ ਗਈ, ਕਹਿੰਦਾ ਮੈਂ ਪੈਣਾ ਹੈ।
ਹਾਂ, ਉਹ ਕਹਿੰਦਾ ਜੀ ਮੈਂ ਪੈਣਾ, ਤਾਂ ਕਰਕੇ ਉਹ ਸਾਡੇ ਨਾਲ ਨਹੀਂ ਆਇਆ।
ਕਹਿੰਦਾ ਮੈਂ ਕੁਛ ਨਹੀਂ ਖਾਣਾ ਭਾਈ।
ਹਾਂ,
ਉਹ ਸੌ ਗਿਆ ਬਸ ਉਸਦਾ, ਕਹਿੰਦਾ ਦੀਦੀ ਤੁਸੀਂ ਜਾਇਓ।
ਉਹ ਥੱਕ ਗਿਆ ਅੱਜ ਉਹ ਸਫ਼ਰ ਕਰਦੇ ਕਰਦੇ ਨਾ, ਕੁਛ ਖੰਘ ਜੀ ਨੇ ਨਾਸ ਮਾਰਿਆ ਵਾ ਉਹਦਾ, ਤਾਂ ਕਰਕੇ।
ਖੰਘ ਜ਼ੁਕਾਮ ਹੋਇਆ ਉਹਨੂੰ, ਖੰਘ ਜ਼ਿਆਦਾ, ਜ਼ੁਕਾਮ ਘੱਟ ਹੈ, ਖੰਘੇ ਹੈ।
ਹਾਂ ਹਾਂ, ਉਹ ਇੱਕ ਜਿਹੜੀ ਦਵਾਈ ਆ ਨਾ ਖੰਘ ਵਾਲੀ, ਜਿਹੜੀ ਆਪਾਂ ਇੱਥੇ ਸਟੋਰ ਤੋਂ ਲਈ ਆ, ਉਹਦੇ ਨਾਲ ਨੀਂਦ ਬਹੁਤ ਆਉਂਦੀ।
ਲੱਤੀਆਂ ਨੇ ਉਹ।
ਹਾਂ, ਉੱਥੇ ਤੇ ਆਣ ਕੇ ਜੇ ਆਪਾਂ ਆਏ ਦਰਸ਼ਨ ਕਰਕੇ, ਉਹਨੇ ਆਣ ਕੇ ਦਵਾਈ ਲਈ ਆ, ਤੇ ਬਾਕੀ ਉਹਨੂੰ ਫਿਰ ਗੇਮ ਖੇਡਦੇ ਖੇਡਦੇ ਨੂੰ ਮੈਨੂੰ ਲੱਗਦਾ ਨੀਂਦ ਆਉਂਦੀ।
ਹੂੰ। ਲੈ ਚੱਲ ਕੋਈ
ਹਾਂ, ਤਾਂ ਹੀ ਕਹਿ ਉਹ ਕਹਿੰਦਾ ਮੈਂ ਖਾਣਾ ਹੀ ਨਹੀਂ ਕੁਛ ਵੀ, ਨਾ ਮੈਂ ਰੋਟੀ ਖਾ ਪ੍ਰਸ਼ਾਦਾ ਖਾਣਾ, ਨਾ
ਨਹੀਂ, ਉਹ ਖਾਣ ਨੂੰ ਮਨਾ ਕਰ ਦੂਗਾ।
ਉਹ ਤਾਂ ਕਹਿੰਦਾ ਮੈਂ ਰੋਟੀ ਵੀ ਨਹੀਂ ਖਾਣੀ, ਭੁੱਖੇ ਨਹੀਂ।
ਮੈਂ ਪ੍ਰਸ਼ਾਦਾ ਵੀ ਨਹੀਂ ਛਕਣਾ, ਮੈਂ ਪ੍ਰਸ਼ਾਦਾ ਵੀ ਨਹੀਂ
ਹਾਂ, ਕਹਿੰਦਾ ਹੈ।
ਹਾਂ ਬਿਲਕੁਲ।
ਛਕਣਾ।
ਤੇ ਦੇਖਦੇ ਆ ਜੀ ਫਿਰ ਹੁਣ ਬਾਈ ਉਹਨਾਂ ਦਾ ਕਮਾਲ ਕਿਵੇਂ ਦਾ ਬਣਾਉਂਦੇ ਆ ਬਾਈ ਉਹਨੀ।
ਆਹ ਆਹ ਹਰਗੁਣ ਆਈ ਵੀ ਇਹਨੇ ਖਾਣਾ ਕਰਨ ਦੇ
ਵੈਸੇ
ਇਹ ਮਾਮੂ ਦੇ ਨਾਮ ਪਰ ਦੇਖੀ ਜਦੇ ਕਰ ਚੱਕ ਲਈ, ਇਹ ਮਾਮੂ ਦੇ ਨਾਮ ਪਰ
ਨਾਲ।
ਮਾਮੂ ਦੇ ਨਾਮ ਦੀ ਖਾਊਂਗਾ ਲੱਡੂ ਸਾਡਾ।
ਇਹ ਮਾਮੂ ਦੇ ਨਾਲ ਕਹਿੰਦਾ ਮੈਂ ਕਰੂੰਗਾ ਬਈ, ਮੈਂ ਕਰੂੰਗਾ।
ਹਰਗੁਣ ਉਹ ਪੁੱਤ ਮੇਰਾ ਲੱਡੂ, ਮੇਰਾ ਲੱਡੂ, ਮੇਰਾ ਲੱਡੂ, ਮੇਰਾ ਲੱਡੂ।
ਲੈ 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 ਲੈ।
ਮੈਂ ਕਿਹਾ ਇੱਧਰ ਇਹ ਆ ਫੋਟੋ ਖਿੱਚੀਏ ਸਾਲੇ, ਫੋਟੋ ਖਿੱਚੀਏ। ਇਹ ਇੱਧਰ ਹਰਗੁਣ ਉੱਪਰ ਦੇਖ ਪੁੱਤ।
ਉਹਦੇ
ਹਾਂ ਸ਼ਾਬਾਸ਼, ਖਿੱਚੋ ਵੀ।
ਇੱਕ ਗੱਲ ਦੇਖੀ ਤੁਸੀਂ, ਇਹਦੇ ਸੇਫਟੀ ਪਿਨ ਲਗਾ ਕੇ ਅਸੀਂ ਪੱਕਾ ਹੀ ਰੁਮਾਲ ਫਿਕਸ ਕਰਤਾ ਤੇ ਉਹ ਲੱਭਣਾ ਪੈਂਦਾ ਕਿੱਥੇ ਗਿਆ ਕਿੱਥੇ ਗਿਆ।
ਨਹੀਂ ਵਧੀਆ ਗੱਲ ਆ, ਜੇ ਬੱਚਾ ਦੁੱਧ ਕੱਢਦਾ ਨਾ ਬਾਈ ਚਾਂਸ, ਤਾਂ ਪਹਿਲਾਂ ਰੁਮਾਲ ਲੱਭੋ। ਇਹਦਾ ਆਏ ਆ ਵੀ ਨਾਲੇ ਆ ਹੁਣ ਰੁਮਾਲ।
ਹਾਂ,
ਉੱਪਰ ਵੀ ਕਿੰਨਾ ਸੋਹਣਾ ਬਣਿਆ ਵਾ।
ਤੇ ਬਾਈ ਹਾਂ ਉੱਪਰ ਦਿਖਾਤਾ ਬਾਈ ਉਹਨਾਂ ਦੀ ਬਾਈ ਡੈਕੋਰੇਸ਼ਨ ਬਹੁਤ ਸੋਹਣੀ ਆ।
ਓਏ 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 ਓਏ।
ਆਹ ਦੇਖ ਸਕਦੇ ਆ ਤੁਸੀਂ, ਕਿਆ ਬਾਤ ਹੈ।
ਏਦਾਂ ਮੂੰਹ ਐਕਸਪ੍ਰੈਸ਼ਨ ਦੇਖਿਓ
ਤੁਹਾਡੀ ਹਾਂ ਨੀਂਦ ਆਉਂਦੀ ਆ,
ਨਾ।
ਉਹ ਲਾਈਟਾਂ ਪੈਂਦੀਆਂ,
ਅੱਖਾਂ 'ਚ ਲਾਈਟਾਂ ਪੈਂਦੀਆਂ। ਉਹ ਲੱਡੂ ਆਏ ਮੇਰਾ ਲੱਡੂ, ਆਏ ਮੇਰਾ ਲੱਡੂ, ਆਏ ਮੇਰਾ ਲੱਡੂ,
ਉਹ ਦੇਖਦੀ ਆ।
ਚੂਹਾ ਇਹਦੇ ਨਾਲ ਆ ਵੀ ਪੈਂਟ ਸੋਹਣੀ ਲੱਗਦੀ ਆ ਤਾਂ।
ਆਏ ਮੇਰਾ ਲੱਡੂ, ਆਏ ਮੇਰਾ ਲੱਡੂ।
ਹਾਂ,
ਹਾਂ ਟੌਰ ਆ ਸਾਡੇ ਲੱਡੂ ਦੀ ਪੂਰੀ।
ਕਹਿੰਦੇ ਪਾਪਾ ਦੀ ਪਰੀ, ਆਪਣੀ ਪਾਪਾ ਦੀ ਜਾਨ ਪਰ ਸਭ ਕੁਝ ਹੀ ਸੋਹਣਾ ਲੱਗਦਾ ਨਾ ਕਿ।
ਹਾਂ
ਹਾਂ,
ਉਹ ਤਾਂ ਫੇਰ ਹੈਗਾ ਹੀ ਆ।
ਉਹ ਤਾਂ ਹੈਗਾ ਹੀ ਤਾਂ।
ਮੰਮਾ ਦੀ ਜਾਨ, ਸੌਰੀ ਸੌਰੀ, ਪਾਪਾ ਦੀ ਨਹੀਂ, ਮੰਮਾ ਦੀ ਜਾਨ।
ਲੱਡੂ ਸਾਡਾ ਭਾਈ। ਚਲੋ ਜੀ ਫਿਰ ਮਿਲਦੇ ਹਾਂ ਹੁਣ ਤੁਹਾਨੂੰ ਜਦੋਂ ਭਾਈ ਸਾਡੀ ਡਿਸ਼ ਬਣ ਕੇ ਆ ਗਈ, ਫਿਰ ਦੇਖਦੇ ਹਾਂ ਕਿਆ ਕੁਛ ਬਣ ਕੇ ਆਉਂਦਾ, ਕਿਵੇਂ ਦਾ ਬਣ ਕੇ ਆਉਂਦਾ।
ਫਿਰ ਮਿਲਦੇ ਹਾਂ।
ਲਓ ਜੀ ਮੋਮੋਸ ਸਾਡੇ ਆ ਗਏ ਭਾਈ।
ਹੋਰ ਢਿੱਡ ਭਰ ਜਾਊ,
ਹੈਂ
ਢਿੱਡ ਭਰ ਗਿਆ
ਢਿੱਡ ਭਰ ਗਿਆ ਪਹਿਲਾਂ ਹੀ।
ਦੇਖ ਕੇ।
ਹਾਂ, ਦੇਖ ਕੇ ਹੀ।
ਹਾਂ
ਕਿਆ ਚੀਜ਼ ਹੈ, ਅਲੱਗ ਜਿਹੇ ਢੰਗ ਨਾਲ ਆ ਗਈ।
ਇਹ ਕੋਕੋਨਟ ਉਹ ਪਾਇਆ ਵਾ, ਇਹ ਬਰੂਦਾ।
ਹੈ, ਉਹ ਵੀ
ਨਹੀਂ
ਹਾਂ
ਹੈ।
ਮੰਮੀ,
ਕਿਆ ਚੀਜ਼ ਆ ਮੰਮੀ?
ਇਹ ਤਾਂ ਨੂਨ ਦੇ ਲਿਆ ਸਾਸ ਵਿੱਚ ਪਤਾ ਹੀ ਨਹੀਂ ਲੱਗਦਾ, ਉਹ ਤਾਂ ਨਹੀਂ ਹੈਗਾ।
ਮੰਮੀ ਮੰਮੀ ਨੂੰ ਵੀ ਨਹੀਂ ਪਤਾ ਲੱਗਦਾ ਹੈ।
ਕਰੀਮ ਜੀ ਜਿੱਕਣ ਕਰੀਮ ਜੀ ਚ ਨਾ
ਹਾਂ,
ਨਹੀਂ,
ਨੂਨ ਪਾਇਆ ਹੁੰਦਾ।
ਕੁਛ ਹੋਰ ਹੀ ਚੀਜ਼ ਹੈ ਜੀ ਇਹ। भैया, ये चिट्टा ऊपर वाइट कलर का क्या डाला है?
Cheese, cheese.
ਚੀਜ਼।
ਚੀਜ਼ ਆ ਚੀਜ਼। ਠੀਕ ਹੈ।
ਓਕੇ।
ਮੈਂ ਉਹ ਹੁੰਦਾ ਮੰਮੀ ਜਿਹੜਾ ਪੀਜ਼ੇ ਤੇ ਪੈਂਦਾ ਨਹੀਂ ਆਏ, ਜਦ ਪੀਜ਼ਾ ਆਪਾਂ ਖਾਂਦੇ ਆ, ਉਹ ਜਿਹੜਾ ਇੱਦਾਂ,
ਹਾਂ।
ਸਮਝ ਲਾ ਮੰਮੀ, ਪਨੀਰ ਕੱਦੂਕਸ ਕਰਤਾ।
ਬਸ ਉਹ ਚੀਜ਼ ਲਾ ਲਾ, ਬਸ ਆਈਡੀਆ ਜਾ।
ਖਾ ਕੇ ਦੇਖੋ ਮੰਮੀ।
ਦੇਖੋ ਹੁਣ ਛੱਕ ਕੇ ਭਾਈ ਕਿਆ ਕਹਿੰਦੇ ਆ ਆਪਣੇ ਮੋਮੋਸ। ਹੈ ਤਾਂ ਵੈਸੇ ਮੇਰੇ ਫੇਵਰੇਟ ਆ ਮੋਮੋਸ, ਪਰ ਆਹ ਬੜੇ ਨਹੀਂ, ਦੂਜੇ ਸਵਾਦ ਲੱਗਦੇ ਜਿਹੜੇ ਸਟੀਮ ਵਾਲੇ।
ਹੂੰ।
ਸਟੀਮ ਵਾਲੇ ਮੋਮੋਸ ਭਾਈ ਬਹੁਤ ਸਵਾਦ ਲੱਗਦੇ ਆ।
ਠੀਕ ਹੈ ਵੀ।
ਹੈਂ,
ਠੀਕ ਹੈ ਵੀ।
ਵਧੀਆ ਲੱਗਦੇ ਆ। ਚਲੋ।
ਵਧੀਆ ਹੈ।
ਹੂੰ।
ਚੁਰਚਰੇ ਆ।
ਬੰਦ ਗੋਭੀ ਪਾਈ ਵੀ ਆ, ਵਿੱਚ ਕਾਲੇ ਮਿਰਚ ਦਾ ਛਿੜਕਾਅ ਕਰਿਆ ਵਾ।
ਹਾਂ,
ਮੈਨੂੰ ਸਟੀਮ ਵਾਲੇ ਨਹੀਂ ਪਸੰਦ, ਮੈਨੂੰ ਆ ਪਸੰਦ ਹੈ।
ਨਹੀਂ ਸਟੀਮ ਵਾਲੇ ਤਾਂ ਬਹੁਤ ਸਵਾਦ ਲੱਗਦੇ, ਮੈਂ ਤਾਂ ਖਾ ਜਾਂਦਾ ਡੇਢ।
ਕਹਿੰਦੇ ਇਹਦੀ ਚਟਣੀ 'ਚ ਵੀ ਜਾਨ ਹੁੰਦੀ ਆ।
ਹਾਂ, ਹੋ ਸਕਦਾ।
ਕਹਿੰਦੇ ਹੋ ਸਕਦਾ ਤੁਸੀਂ ਖਾਂਦੇ ਹੋ।
ਨਹੀਂ ਹੁਣ ਮੈਨੂੰ ਨਹੀਂ ਭਾਈ ਇਹ। ਲਓ ਜੀ, ਸਾਡਾ ਭਾਈ ਪੀਜ਼ਾ ਵੀ ਆ ਗਿਆ। ਪੀਜ਼ਾ ਤਾਂ ਵੈਸੇ ਬਾਈ ਨੇ ਬਹੁਤ ਸੋਹਣਾ ਬਣਾਇਆ ਲੱਗਦਾ ਹੈ ਜੈਸਮੀਨ। ਤੇ ਇੱਧਰ ਨੂੰ ਕਰ ਲਾ ਕੋਲ ਨੂੰ। ਚੀਜ਼ ਪਾਈ ਐਨ ਖੁੱਲੀ ਜੀ, ਕਿਆ ਬਾਤ ਹੈ।
ਮੰਮੀ ਕਹਿੰਦੇ ਤਾਰਾਂ ਲਮਕਦੀਆਂ।
ਮੰਮੀ ਇਹ ਉਹੀ ਚੀਜ਼ ਆ ਮੰਮੀ, ਇਹ ਚੀਜ਼ ਇਹਨੂੰ ਕਹਿੰਦੇ ਆ ਜਿਹੜੀ ਪਹਿਲਾਂ ਮੋਮੋਸ ਦੇ ਉੱਪਰ ਨਹੀਂ ਦੀ ਪਾਇਆ ਵਾ ਬਰੂਦਾ ਜਿਹਾ, ਇਹ ਚੀਜ਼ ਹੁੰਦੀ ਆ ਉਹ ਚੀਜ਼। ਤੇ ਛਕੋ ਜੀ ਫਿਰ ਪੀਜ਼ਾ। ਇਹਨਾਂ ਨੇ ਉੱਪਰ ਸਾਰਾ ਕੁਝ ਮਤਲਬ ਪਹਿਲਾਂ ਹੀ ਪਾ ਕੇ ਦਿੱਤਾ ਹੋਇਆ, ਜੋ ਵੀ ਹੁੰਦਾ ਨਾਲ ਮਸਾਲਾ ਮਸੂਲਾ ਜਿਹਾ।
ਗਰਮ ਆ।
ਦੇਖੋ ਖਾ ਕੇ ਹੁਣ ਕਿਆ ਕਹਿ। ਹਾਂ ਮੰਮੀ, ਬਣ ਗਈ ਗੱਲ।
ਵਧੀਆ।
ਤੇ ਨਾਲ ਆਪਣੀ ਹੁਣ ਚਾਹ ਵੀ ਆਉਣੇ ਵਾਲੀ ਆ ਕੁੱਲੜ ਵਾਲੀ। ਤੇ ਮੰਮੀ ਕਹਿੰਦੀ ਪਹਿਲਾਂ ਚਾਹ ਲਿਆਓ, ਬਾਕੀ ਗੱਲਾਂ ਬਾਅਦ ਚੋਂ।
ਹੋਰ ਕਿਆ, ਚਾਹ ਤਾਂ ਚਾਹ ਹੁੰਦੀ ਭਾਈ।
ਹਾਂ, ਬਣ ਗਈ ਗੱਲ ਜੈਸਮੀਨ? ਚੱਲ ਵਧੀਆ, ਸਵਾਦ ਆ,
ਬਹੁਤ ਸਵਾਦ ਆ, ਵਧੀਆ।
ਬਿਲਕੁਲ ਐਕੂਰੇਟ ਆ ਲੂਣ ਮਿਰਚ।
ਠੀਕ ਆ। ਚਲੋ ਭਾਈ,
ਪਨੀਰ ਪਾਇਆ ਵਾ, ਔਰੀਗੈਨੋ, ਚਿੱਲੀ ਫਲੇਕਸ, ਟਮੈਟੋ ਪਾਇਆ ਵਾ
ਪਾਇਆ ਵਾ ਬਹੁਤ ਕੁਛ ਆ ਨਾ, ਪਨੀਰ, ਪਿਆਜ਼।
ਆ, ਕਿਸੇ ਦਾ ਫੇਵਰੇਟ ਪਨੀਰ ਪਾਇਆ ਵਾ,
ਪਨੀਰ ਤਾਂ ਫਿਰ ਭਾਈ,
ਮਿਰਚਾਂ ਪਾਈਆਂ ਵੀਆਂ, ਮਿਰਚਾਂ ਪਾਈਆਂ ਵੀਆਂ।
ਕੈਪਸੀਕਮ ਪਾਈ ਵੀ।
ਪਨੀਰ ਤਾਂ ਫਿਰ ਕਿਸੇ ਘੈਂਟ ਬੰਦੇ ਦਾ ਹੀ ਫੇਵਰੇਟ ਹੁੰਦਾ।
ਰੱਜ ਕੇ।
ਠੀਕ ਆ। ਤੇ ਲਓ ਜੀ ਭਾਈ, ਹੁਣ ਮੂੰਹ ਚ ਆਈ ਜਾਂਦਾ ਪਾਣੀ, ਤੇ ਜਲਦੀ ਤੋਂ ਜਲਦੀ ਹੁਣ ਪੀਜ਼ਾ ਖਾਧਾ ਜਾਵੇ ਹੈਂ।
ਅੱਛਾ ਜੀ।
ਤੇ ਨਾਲ ਆ ਜਾਣੀ ਹੁਣ ਚਾਹ ਥੋੜ੍ਹੀ ਜਿਹੀ। ਇਹਨਾਂ ਦੀ ਕਹਿ ਲਓ ਵੀ
ਸਰਵਿਸ ਸਲੋ ਹੈ, ਪਰ ਚੀਜ਼ ਬਹੁਤ ਸਵਾਦ ਹੈ।
ਹਾਂ, ਚੀਜ਼ ਸਵਾਦ ਆ, ਸਰਵਿਸ ਥੋੜ੍ਹੀ ਜਿਹੀ ਸਲੋ ਆ। ਤੇ ਚਲੋ ਕੋਈ ਗੱਲ ਨਹੀਂ, ਪਰ ਹੋਰ ਵੀ ਗਾਹਕ ਆਏ ਵੇ ਆ ਭਾਈ, ਪਿੱਛੇ ਬੈਠੇ ਆ ਵੀਰ ਹੁਣੀ, ਤੇ ਉਹਨਾਂ ਦੇ ਵੀ ਵਿੱਚ ਆਰਡਰ ਆ ਗਏ ਤਾਂ ਕਰਕੇ। ਚਲੋ ਫਿਰ ਵੀ ਉੱਦਾਂ ਚੀਜ਼ ਸਵਾਦ ਹੋਣੀ ਚਾਹੀਦੀ ਆ, ਜੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਤਾਂ ਵੀ ਕੋਈ ਗੱਲ ਨਹੀਂ। ਚਲੋ ਫਿਰ ਛਕਦੇ ਆ ਜੀ ਹੁਣ, ਤੇ ਚਾਹ ਆਏ ਤੋਂ ਮਿਲਦੇ ਆ ਜੀ। ਭਾਈ ਆ ਗਈ ਸਾਡੀ ਕੁੱਲੜ ਵਾਲੀ ਚਾਹ ਏ। ਵਾਹ ਜੀ ਵਾਹ, ਓ ਹੋ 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 ਹੋ, ਕਿਆ ਬਾਤ ਹੈ, ਕਿਆ ਬਾਤ ਹੈ, ਐ ਤੇਰੇ ਸਦਕੇ।
ਨਵੀਂ ਆਈਟਮ, ਬਹੁਤ ਅੱਛੀ ਬਾਤ ਹੈ।
ਵਾਹ ਜੀ ਵਾਹ, ਖੁਸ਼ਬੂ ਸੋਹਣੀ ਆਉਂਦੀ ਹੈ ਨਾ।
ਖੁਸ਼ਬੂ ਵੀ ਕਿੰਨੀ ਸੋਹਣੀ ਆਉਂਦੀ ਹੈ।
ਲਓ ਜੀ, ਆ ਗਿਆ ਵਾਲਾ ਚਾਹ ਨੂੰ ਨਾਲ ਦੀ ਨਾਲ। ਆਹ ਲਓ ਜੀ, ਇਹਨੂੰ ਕਹਿੰਦੇ ਕੁੱਲੜ ਵਾਲੀ ਚਾਹ, ਤੰਦੂਰੀ ਚਾਹ ਹੈ। ਤੰਦੂਰੀ ਚਾਹ ਹੈ ਵੀਰੇ, ਤੰਦੂਰੀ ਚਾਹ।
तंदूरी चाय।
ਲਓ ਜੀ, ਇਹਨੂੰ ਕਹਿੰਦੇ ਤੰਦੂਰੀ ਚਾਹ ਹੈਂ। ਹਜੇ ਵੀ ਉਬਲਦੀ ਆ।
ਦੇਖੋ ਇਹ ਖਾਂਦੀ ਹੈ।
ਆਹ ਬੜਾ ਜ਼ਿਆਦਾ ਗਰਮ ਹੈ, ਮੈਨੂੰ ਲੱਗਦਾ ਇਹਨੇ ਪਲੇਟ ਤੇ ਬਾਹਰ ਆ ਜਾਣਾ।
ਨਹੀਂ ਆਉਂਦਾ ਬਸ।
ਨਹੀਂ ਨਹੀਂ, ਬਾਹਰ ਰੁਕ ਗਿਆ, ਰੁਕ ਗਿਆ, ਰੁਕ ਗਿਆ। ਲਓ ਜੀ ਭਾਈ, ਇਹ ਵੀ ਆਈਟਮ ਦੇਖ ਲਓ, ਅਲੱਗ ਬਣਾਈ ਹੋਈ ਹੈ ਹਨਾ। ਤੇ ਹਰੇਕ ਚੀਜ਼ ਟੇਸਟ ਕਰਨੀ ਚਾਹੀਦੀ ਆ। ਕਿਆ ਬਾਤ ਹੈ। ਲਓ ਜੀ ਭਾਈ, ਮੰਮੀ ਅਲੱਗ ਕਿਸਮ ਦੀ ਚਾਹ।
ਮੰਮੀ ਪਹਿਲਾਂ ਹੱਥ ਲਾ ਕੇ ਦੇਖੋ ਗਰਮ ਨਾ ਹੋਵੇ।
ਉਹ ਇਹਦਾ ਗਰਮ ਹੋਣਾ, ਹਜੇ ਕਿੱਥੇ ਚੱਕ ਹੋਣਾ ਇਹ, ਹੱਦ ਹੋ ਗਈ ਦੱਸ।
ਮੈਂ ਆਪੇ ਕਹਿੰਦੇ ਲਓ ਮੰਮੀ ਚੱਕੋ ਚਾਹ।
ਉਹ ਮੈਂ ਕਿਹਾ ਅਲੱਗ ਕਿਸਮ ਦੀ ਚਾਹ, ਐਂ ਥੋੜ੍ਹੀ ਕਿਹਾ ਵੀ ਚੱਕੋ ਚਾਹ। ਦੱਸ ਜੈਸਮੀਨ ਵੀ ਕਮਾਲੇ ਕਰਦੀ।
ਪਾਣੀ ਦੇ ਦੇ ਪਹਿਲਾਂ।
ਲਓ ਜੀ ਮਾਤਾ ਜੀ, ਪਹਿਲਾਂ ਪਾਣੀ ਛਕੋ। ਇੱਧਰ ਜੈਸਮੀਨ ਦੀ ਆ ਗਈ ਕੋਲਡ ਡਰਿੰਕ, ਪੀਂਦੀ ਤਾਂ ਹੈ ਨਹੀਂ ਪਰ ਧੱਕੇ ਜਿਹੇ ਨਾਲ ਅੱਜ ਪਿਲਾ ਦੇਣੀ ਇਹਨੂੰ।
ਇੱਕ ਘੁੱਟੇ ਬਹਾਨਾ, ਬਾਕੀ ਤੁਸੀਂ ਹੋ ਜਾਣਾ।
ਤੇ ਮੈਂ ਹੁਣ ਚਾਹ ਪਰ ਨੂੰ ਪੀਊਂਗਾ, ਪੀ ਲੈ ਹੁਣ ਦੱਬ ਘੁੱਟ ਕੇ, ਚੱਕ ਦੇ ਫੱਟੇ।
ਠੰਡਾ ਪੀਣੇ ਬਹੁਤ।
ਪਸੰਦ ਨਹੀਂ ਨਾ ਠੰਡਾ
ਦੱਸ, ਉਹ ਪੀ ਹੋ ਜਾਂਦਾ ਠੰਡੇ ਨੇ ਤਾਂ ਸਗੋਂ ਵਧੀਆ ਹਜਮ ਕਰ ਦੇਣਾ ਸਾਰਾ ਕੁਝ।
ਪੀ ਲੈਣਾ।
ਕੋਕ ਤਾਂ ਇਹੋ ਜਿਹੀ ਚੀਜ਼ ਆ ਨਾ ਵਧੀਆ ਗੱਲ।
ਚੌਲਾਂ ਜੋਗੀ ਜਗ੍ਹਾ ਬਣਾ ਦੂਗਾ।
ਹਾਂ, ਬਣਾ ਦੇਣੀ ਨੇ, ਦੇਖੀ ਤਾਂ ਸਹੀ ਤੂੰ, ਜਦੇ ਢਕਾਰ ਆ ਜਾਂਦਾ ਇਹਦੇ ਨਾਲ। ਬਹੁਤ ਵਧੀਆ ਚੀਜ਼ ਆ ਇਹ। ਤੇ ਠੰਡਾ ਹੋ ਗਿਆ, ਖਾਲੀ ਹੋ ਗਿਆ ਤਾਂ ਚਾਹ ਇਹਦੀ ਸਾਰੀ ਥੱਲੇ ਹੀ।
ਹੋ ਗਿਆ ਠੰਡਾ,
ਉਹ ਇੱਧਰ ਵਾਲੇ ਦੀ ਚਾਹ ਤਾਂ ਠੰਡਾ ਤਾਂ ਹੋ ਗਿਆ ਚੱਲ, ਉਹ ਇੱਧਰ ਵਾਲੇ ਦੀ ਚਾਹ ਤਾਂ ਵਿੱਚ ਰਹੀ ਹੋਣੀ ਸਾਰੀ ਵਿੱਚ ਨੂੰ।
ਠੰਡਾ ਹੋ ਗਿਆ।
ਮੰਮੀ ਧਿਆਨ ਨਾਲ, ਉਹ ਨਹੀਂ ਚੋਂਦਾ ਹੋਣਾ ਮੈਨੂੰ ਲੱਗਦਾ ਇਹ।
ਇਹ ਚੋਂਦਾ ਨਾ ਹੋਵੇ ਇਹ।
ਹਾਂ ਹਾਂ, ਚੱਲ ਕੋਈ ਨਹੀਂ, ਕਰਦੇ ਆ ਇਹਦਾ ਵੀ ਹੀਲਾ, ਕੋਈ ਹੋਰ ਕੱਪ ਮੰਗਾ ਲੈਂਦੇ ਆ।
ਮੈਨੂੰ ਲੱਗਦਾ ਚੋਂਦਾ ਹੋਊਗਾ ਇਹ। ਹੋਰ ਕੱਪੜੇ ਪਾਉਣੇ ਪੈਣੇ।
ਮਿੱਤਰ ਯਾਰ, ਇਹ ਮੈਨੂੰ ਲੱਗਦਾ ਲੀਕ ਕਰਦਾ ਜੀ, ਚੋਂਦਾ ਹਨਾ।
हाँ,
ਇਹ ਖਾਲੀ ਹੋ ਗਿਆ ਬਿਲਕੁਲ।
ये बघा।
ਕੋਈ ਹੋਰ ਲਿਆਉਣ ਦੀ ਕੱਪ ਯਾਰ।
ये तो खाली हो गया भैया।
ये तो मुझे लगता है ना नीचे से टूटा हुआ है शायद।
नहीं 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 नहीं, वो उबाल ज़्यादा, ये गर्म हो गया है इसकी वजह से।
हाँ। अच्छा।
अभी डाले तो कुछ ये नहीं
नहीं चलो बस बस, फिर चाय तो बहुत है, हमें तो ऐसे।
ऐसा हो गया,
अच्छा फिर ठीक है, हमें तो ऐसे लगा कि नीचे से टूटा हुआ होगा। ਮੰਮੀ ਧਿਆਨ ਨਾਲ।
गरम ज़्यादा हो गया तो उबाल पूरा आ गया।
ਹਾਂ ਹਾਂ ਹਾਂ, ਚਲੋ ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਤੇ ਲਓ ਜੀ, ਚਾਹ ਵੀ ਆ ਗਈ ਭਾਈ। ਹੁਣ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਪਹਿਲਾਂ
ਚਾਹ ਪੀ ਕੇ ਤਾਂ ਦੱਸ ਦਿਓ ਮੰਮੀ ਕੈਮਰੇ ਮੈਂ।
ਚਾਹ ਦਾ ਟੇਸਟ ਕਰਾ ਦਿਓ ਮਾਤਾ ਜੀ। ਮੰਮੀ ਧਿਆਨ ਨਾਲ, ਉੱਪਰ ਚਿੱਟੇ ਪੈ।
ਇਹਨੂੰ ਰੱਖਾ ਇਹ ਚ ਪਹਿਲਾਂ।
ਮੰਮੀ ਦੇਖਦੀ ਵੀ ਕਿ
ਨਹੀਂ, ਮੇਰੀ ਗੱਲ ਸੁਣ, ਉਹ ਗਰਮ ਜ਼ਿਆਦਾ ਏ।
ਵੀ ਪੀਏ ਕਿੱਦਾਂ ਇਹਨੂੰ।
ਮੰਮੀ ਕਹਿੰਦੇ ਪਹਿਲਾਂ ਇਹਨੂੰ ਪੀ ਕੇ ਦੇਖਦੇ ਆ।
ਆ ਪੀ ਕੇ ਦੇਖਦੇ ਲਾ।
ਹਾਂ, ਪਿਆਲੀ ਵਾਲੀ ਚਾਏ ਹੈ ਮੰਮੀ।
ਹੂੰ।
ਟੇਸਟ ਦਾ ਫਰਕ ਹੈਗਾ ਮੰਮੀ?
ਵਧੀਆ, ਹਾਂ, ਐਨ ਹਾਂ।
ਬਣ ਗਈ ਗੱਲ।
ਕਾੜੀ ਕੜ ਗਈ ਐਨ ਇਹ ਮੰਮੀ ਚਾਹ ਹੈਂ, ਐਨ ਕੜਕ ਕੇ ਬਣਦੀ ਹੈ ਚਾਹ ਇਹਦੇ ਚ ਫੇਰ।
ਗਾੜੀ ਹੈ।
ਹੈਗਾ ਫਰਕ?
ਜੇ ਜੀ ਕੜੀ ਖਾ ਲਈ, ਜੇ ਚਾਹ ਪੀ ਲਈ।
ਐਨ ਗਾੜੀ ਪਈ ਆ। ਹਾਂ, ਮੰਮੀ ਕਹਿੰਦੀ ਜੈ ਜੀ ਕੜੀ ਖਾ ਲਈ, ਜੈ ਜੀ ਚਾਹ ਪੀ ਲਈ।
ਆ ਤੁਸੀਂ ਖਾਣਾ ਵਾ
ਹਾਂ, ਹੋਰ ਕਿਆ।
ਖਾ ਲੈਣਾ ਦੇ, ਖਾਣਾ ਖਾ ਲਾ ਤੂੰ। ਤੇ ਲਓ ਜੀ ਭਾਈ।
ਬਾਈ, ਸਿਆਣਿਆਂ ਵਾਂਗੂ ਨਾ ਐ ਚਾਹ ਪੀ ਕੇ ਇਹਦੇ ਵਿੱਚ ਪਾ ਕੇ ਪੀਓ।
ਹਾਂ, ਨਹੀਂ ਆ ਕੌਲੀ ਵਾਲੇ ਵੀ ਮੰਮੀ ਟੇਸਟ ਵਧੀਆ ਲੱਗਦਾ ਇਹਦਾ।
ਕਾਲਜ।
ਹਾਂ,
ਜੇ ਆਪਾਂ ਗੁਰਦੁਆਰਿਆਂ ਵਿੱਚ ਬਾਟੀਆਂ 'ਚ ਚਾਹ ਪੀਂਦੇ ਨਾ, ਬਹੁਤ ਸਵਾਦ ਲੱਗਦੀ।
ਹਾਂ, ਬਹੁਤ ਵਧੀਆ ਵਧੀਆ ਲੱਗਦੀ ਹੈ।
ਹਾਂ, ਤੇ
ਮੰਮੀ, ਹੁਣ ਇੱਕ ਵਾਰੀ ਇਹਨੂੰ ਵੀ ਮੂੰਹ ਲਾ ਕੇ ਪੀ ਕੇ ਦੇਖ।
ਗਰਮ ਤਾਂ ਨਹੀਂ ਇਹ?
ਠੀਕ ਹੈ, ਪੀ ਗਰਮ ਹੈ।
ਹਲੇ ਵੀ ਗਰਮ ਹੈ ਜੀ।
ਨਹੀਂ ਮੰਮੀ, ਹੋ ਗਿਆ ਠੰਡਾ ਹੁਣ ਤਾਂ।
ਹੋ ਗਿਆ ਠੰਡਾ।
ਕੋਸਾ ਜਿਹਾ ਏ, ਜ਼ਿਆਦਾ ਗਰਮ ਨਹੀਂ।
ਮੰਮੀ ਲੈ।
ਕੋਸਾ ਜਿਹਾ ਹੀ, ਜ਼ਿਆਦਾ ਗਰਮ ਨਹੀਂ ਹੈਗਾ, ਹੁਣ ਠੰਡਾ ਹੋ ਗਿਆ। ਤੇ ਲਓ ਜੀ ਚਾਹ, ਚਾਹ ਭਾਈ ਅਲੱਗ ਤਰੀਕੇ ਦੀ ਹੈਂ। ਇਹਨੂੰ ਕਹਿੰਦੇ ਆ ਤੰਦੂਰੀ ਚਾਹ।
ਅਲੱਗ ਤਰੀਕੇ ਦੀ ਪੀਤੀ ਚਾਹ ਭਾਈ।
ਹਾਂ, ਤੰਦੂਰੀ ਤੰਦੂਰ।
ਵਧੀਆ ਐਨ ਵਧੀਆ, ਪਹਿਲੀ ਵਾਰ ਪੀਤੀ ਆ ਕੱਪੀਆਂ ਚਾਹ।
ਮੰਮੀ, ਇਹ ਚੀਜ਼ਾਂ ਜਿਹੜੀਆਂ ਆਪਾਂ ਨੇ ਨਹੀਂ ਕਦੇ ਦੇਖੀਆਂ, ਇਹ ਟੇਸਟ ਕਰਨੀਆਂ ਚਾਹੀਦੀਆਂ ਹਨਾ।
ਹਾਂ,
ਦੇਖੋ ਫਿਰ ਛਕ ਕੇ ਇਹਦੇ 'ਚ ਥੋੜਾ ਜਿਹਾ ਅਲੱਗ ਸਵਾਦ ਆਊ ਹੈ।
ਜਾਂਦੇ।
ਗਰਮ ਨਹੀਂ ਉਹ ਭਲੇ ਫਿਰ ਚਾਹ ਨਹੀਂ, ਫਿਰ ਚਾਹ ਗਰਮ ਆ ਵਿੱਚ ਵਾਲੀ।
ਨਹੀਂ ਨਹੀਂ, ਚਾਹ ਗਰਮ ਹੈ, ਆ ਨਹੀਂ ਗਰਮ ਹੈ, ਚਾਹ ਗਰਮ ਹੈ।
ਹਾਂ, ਠੀਕ ਆ, ਠੀਕ ਆ, ਠੀਕ ਆ, ਵਿੱਚ ਵਾਲੀ ਚਾਹ ਗਰਮ ਆ ਭਾਈ।
ਉਹ ਸਵਾਦ ਆ।
ਨਹੀਂ, ਸਵਾਦ ਹੈ, ਸਵਾਦ
ਵੈਸੇ ਸਵਾਦ ਆ ਚਲੋ।
ਪਤਾ ਕੀ ਗੱਲ ਆ, ਇਹਨਾਂ ਦਾ ਵੀ ਕੁੱਲੜਾਂ ਦਾ ਆਪਣਾ ਹੀ ਸਵਾਦ ਹੈ ਕੁਛ ਨਾਲ, ਤਾਂ ਹੀ ਪਾ ਕੇ ਦਿੱਤੀ ਗੱਲ ਇੱਕ ਸੋਚਣ ਦੀ।
ਫੇਰ ਮਿੱਟੀ ਦੇ ਬਰਤਨ ਵਾਲੇ ਤਾਂ ਹਰੇਕ ਚੀਜ਼ ਸਵਾਦ ਹੁੰਦੀ ਜੈਸਮੀਨ।
ਹਾਂ,
ਮਿੱਟੀ ਦੇ ਆ ਨਾ ਇਹ, ਇਹਨਾਂ ਦੀ ਅਲੱਗ ਹੀ ਚੀਜ਼ ਆ ਇਹਨੇ।
ਆਪਾਂ ਹੁਣ ਜੇ ਸਾਗ ਬਣਾਉਂਦੇ ਆ, ਉਹਦੇ ਵਿੱਚ ਤੌੜੀ 'ਚ ਕਿੰਨਾ ਵਧੀਆ ਬਣਦੀ ਦਾਲ, ਇੰਨੀ ਵਧੀਆ ਬਣਦੀ ਹੈ ਨਾ ਮਸੂਰੀਆਂ ਦੀ, ਮਾਹਾਂ ਦੀ ਦਾਲ ਵੀ ਜਾਣੀ ਖਾਈ ਜਾ।
ਹਾਂ ਹਾਂ ਹਾਂ, ਖਾਈ ਜਾਓ।
ਜੇ ਆਪਾਂ ਹਾਂ, ਜੇ ਆਪਾਂ ਤੌੜੀ 'ਚ ਬਣਾਉਂਦੇ।
ਕਾੜੂ ਉਹਦੇ ਵਾਲਾ।
ਸਹੀ ਗੱਲ ਆ।
ਅੱਗੇ
ਚਲੋ।
ਚਲੋ।
ਮੈਂ ਬਣਾਇਆ ਕਰਦੀ ਤੌੜੀ 'ਚ ਪੁਰਾਣੇ ਘਰ 'ਚ।
ਮੰਮੀ, ਤੌੜੀ ਚ ਆਪਾਂ ਬਣਾ ਕੇ ਦੇਖੂਗੇ ਕਿਤੇ।
ਤੌੜੀ,
ਹਾਂ,
ਹੈਂ?
ਹਾਂ, ਬਣਾ ਲੂਗੇ, ਬਣਾ ਲੂਗੇ
ਮੇਰਾ ਵੀ ਬਹੁਤ ਦਿਲ ਕਰਦਾ ਮੰਮੀ।
ਹਾਂ, ਕੋਈ ਨਾ, ਹੁਣ ਅਗਲੀ ਵਾਰ ਸਾਗ ਤੌੜੀ 'ਚ ਬਣਾਉਣਾ।
ਦਾਲ।
ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਨਾ ਸੁਣਿਆ, ਮੇਰੀਆਂ ਨਾ ਸਹੇਲੀਆਂ ਨਾਲ ਖਾਂਦੀਆਂ ਹੁੰਦੀਆਂ ਸੀਗੀਆਂ, ਉਹਨਾਂ ਦੇ ਮੋਮੋਸ ਖਾਣਾ ਮੈਨੂੰ ਪਸੰਦ ਨਹੀਂ। ਪਤਾ ਕਿਆ ਕਹਿੰਦੇ ਹੁੰਦੇ? ਚਟਣੀ ਤਾਂ ਨਹੀਂ ਸਵਾਦ ਹੁੰਦੀ, ਚਟਨੀ ਤੋਂ ਬਿਨਾਂ ਮੋਮੋਸ ਅਧੂਰੇ, ਐਦਾਂ ਕਹਿੰਦੀਆਂ ਹੁੰਦੀਆਂ ਸੀਗੀਆਂ।
ਉਹ ਤਾਂ ਫਿਰ ਹੈਗਾ ਹੀ ਆ।
ਤਾਂ ਤੁਹਾਨੂੰ ਪੁੱਛਦੀ ਆ ਮੈਂ।
ਉਹ ਫਿਰ ਜਾਨ ਐਂ ਕਹਿ ਸਕਦੇ ਵੀ ਚਟਣੀ ਗੱਲ ਸਵਾਦ ਲੱਗਦੇ ਆ।
ਚਟਨੀ ਕਿਆ ਠੀਕ ਲੱਗਦੀ।
ਜਾਨ ਮੈਂ ਕਿਹਾ ਪਤਾ ਨਹੀਂ ਕਿ
ਮੈਂ ਕਿਹਾ ਮੈਨੂੰ ਇਹ ਵੀ ਚਟਣੀ 'ਚ ਜਾਨ ਹੋਣੀ ਆ ਇਹਨਾਂ ਦੀ ਬਸ ਦੀ।
ਆ ਚਟਣੀ ਵਿੱਚ, ਹਾਂ, ਸਵਾਦ ਦੀ ਜਾਨ ਵਸਦੀ ਹੈ ਚਟਣੀ ਨਾਲ।
ਹੂੰ।
ਚਟਣੀ ਨਾਲ ਸਵਾਦ ਲੱਗਦੇ ਆ ਇਹ ਬਹੁਤ, ਐਦਾਂ ਕਹਿ ਸਕਦੇ ਆ।
ਹਾਂ ਹਾਂ, ਟੇਸਟ ਲੱਗਦੇ ਆ।
ਹਜੇ ਉਰੇ ਤਾਂ ਇਹਨਾਂ ਨੇ ਮੰਮੀ ਸਲਾਦ ਨਹੀਂ ਦਿੱਤਾ, ਨਹੀਂ ਤਾਂ ਸਲਾਦ ਅਗਲਾ ਬਹੁਤ ਜ਼ਿਆਦਾ ਸਵਾਦ ਲੱਗਦੇ ਆ ਇਹ। ਸਲਾਦ ਹੋਵੇ ਨਾ ਨਾਲ।
ਹਾਂ, ਸਲਾਦ ਹੋਵੇ ਜਗ੍ਹਾ ਇਹਨਾਂ ਨੇ ਉਹ ਪਾਤਾ ਬਸ।
ਹਾਂ, ਇਹਨਾਂ ਨੇ ਸਲਾਦ ਨਹੀਂ ਨਾ ਦਿੱਤਾ।
ਇਹਨਾਂ ਨੇ ਗਾਜਰਾਂ, ਬੰਦ ਗੋਭੀ, ਹੋਰ ਕਿਆ ਕਿਆ ਪਾਇਆ ਵਾ?
ਐਟਮਾਂ ਤਾਂ ਆਹੀ ਪੈਂਦੀਆਂ, ਧਨੀਆ, ਬੰਦ ਗੋਭੀ, ਗਾਜਰਾਂ ਹੋਣੀਆਂ ਤੇ ਪਿਆਜ਼ ਹੋਣੇ ਮਾੜੇ ਮੋਟੇ, ਬਸ ਆਹੀ ਆਈਟਮਾਂ ਪੈਂਦੀ।
ਧਨੀਆ ਵੀ ਪਾਈਆਂ ਵਾ, ਧਨੀਆ ਵੀ ਪਾਇਆ ਵਾ, ਲੂਣ ਮਿਰਚ ਪਾਇਆ ਵਾ ਮੰਨ ਲਓ ਵੀ।
ਆਹੋ, ਹੋਰ ਕਿਆ ਹੁੰਦਾ, ਆਹੀ ਕੁਛ ਹੁੰਦਾ, ਹੋਰ ਕਿਆ।
नीलगिरी चाय नहीं है, कुल्हड़ चाय दे दूँ?
ਕੁੱਲੜ ਜਾਏ ਲਿਆ ਯਾਰ, ਕੁੱਲੜੇ ਲਿਆ, ਲਿਆ ਫਿਰ ਲਿਆ, ਕੋਈ ਨਹੀਂ।
कुल्हड़ चाय दो ले आओ ना,
ਹਾਂ, ਦੋ ਲਿਆਈ, ਇੱਕ ਬੰਦਾ ਸਾਡਾ ਪੀਂਦਾ ਨਹੀਂ ਚਾਹ।
दो कुल्हड़ चाय।
ਹਾਂ, ਦੋ ਲਿਆ।
ਹਾਂ
ਤੇ ਹੋਰ ਕਿਆ ਮੰਗਾਇਆ ਵਾ? ਪੀਜ਼ਾ,
ਹਾਂ, ਤਿੰਨ ਚੀਜ਼ਾਂ ਮੰਗਾਈਆਂ ਸੀ ਮੇਰੇ ਖਿਆਲ 'ਚ ਆਪਾਂ ਨੇ।
ਇੱਕ ਪੀਜ਼ਾ ਮੰਗਾਇਆ ਤਾਂ।
तंदूरी चाय ट्राई करते क्या? तंदूरी चाय।
तंदूरी चाय तंदूर पे बनती है?
नहीं नहीं, मटका गर्म होके आता है, मटके में डाल के।
अच्छा अच्छा, ਉਹ ਲਿਆ ਫਿਰ
ਉਹ ਲਿਆ ਦੇ ਚੱਲ ਫਿਰ ਟਰਾਈ ਕਰ।
दो दे दो ना।
ਦੋ ਕੱਪ। ਹਾਂ, ਉਹ ਲਿਆ, ਕੋਈ ਵੀ ਲਿਆ, ਤੂੰ ਚਾਹ ਲਿਆ ਹੈਂ।
ਤੁਸੀਂ ਤਾਂ ਰਹੇ ਨਹੀਂ, ਅਸੀਂ ਹੋਵਾਂਗੇ।
ਤੂੰ ਵੀ ਖਾ ਲੈ, ਦੇਖ ਲੈ।
ਕੋਈ ਨਾ, ਤੁਸੀਂ ਖਾ ਲਓ, ਮੈਂ ਪੀਜ਼ਾ ਖਾ ਲੂੰਗਾ, ਉੱਥੇ ਕਿਆ ਹੈ।
ਹੂੰ।
ਤੇ ਆਹ ਦੇਖ, ਇਹ ਹੁੰਦਾ ਮਾਤਾ ਦੀ ਮਮਤਾ, ਇਹ ਹੁੰਦੀ ਆ।
ਮੈਂ ਹੱਥ ਲਾਇਆ ਮੰਮੀ ਨੂੰ, ਮੰਮੀ ਨੇ ਤੁਹਾਨੂੰ ਦਿੱਤਾ।
ਤੇਰੇ ਹੱਥ ਲਾਉਣ ਤੇ ਪਹਿਲਾਂ ਫੜਾਤਾ ਮਾਤਾ ਨੇ।
ਮੰਮੀ ਜੀ ਦੀ ਫਿਰ ਮੇਰੀ, ਮੰਮੀ ਜੀ ਦੀ ਫਿਰ
ਠੀਕ ਆ, ਵਧੀਆ ਹੈ।
ਹੂੰ।
ਬੋਲੇ ਨਹੀਂ।
ਕਹੇਗਾ ਠੀਕ ਆ,
ਮੈਨੂੰ ਸਵਾਦ
ਹਾਂ, ਠੀਕ ਆ,
ਵਧੀਆ।
ਬਣੇ ਵੇ ਹੈ।
ਵਧੀਆ ਬਣੇ ਵੇ ਆ, ਸਵਾਦ ਤਾਂ ਠੀਕ ਆ।
ਖਾ ਲਓ ਫਿਰ, ਅਸੀਂ ਖਾ ਲਾਂਗੇ,
ਖਾ ਲਾ ਹੁਣ ਤਾਂ ਅਸੀਂ ਖਾ ਲਈ।
ਤੇ ਚਲੋ ਫਿਰ ਹੁਣ ਭਾਈ ਮੈਂ ਵੀ ਛਕ ਲਵਾਂ।
ਤੁਸੀਂ ਦੋ ਖਾ ਲਓ, ਅਸੀਂ ਆਪਣਾ ਪੀਜ਼ਾ ਖਾ ਲਾਂਗੇ।
ਬਾਕੀ ਹੁਣ ਪੀਜ਼ਾ, ਅੱਛਾ ਪੀਜ਼ਾ ਤੁਹਾਡਾ ਕੱਲਿਆਂ ਦਾ।
ਉਹ ਵੀ ਤੁਸੀਂ ਖਾ ਲਿਓ, ਆਪਾਂ ਵੰਡ ਕੇ ਚੀਜ਼ ਖਾਣੀ।
ਵੰਡ ਕੇ ਖਾਣਾ, ਵੰਡ ਕੇ ਖਾਣਾ,
ਮੰਮੀ ਨੇ ਸਿਖਾਇਆ, ਮਾਲਾ ਵਾਲੀ ਨੇ ਵੀ, ਫੂਲ ਵਾਲੀ ਨੇ ਵੀ ਚੀਜ਼ ਵੰਡ ਕੇ ਖਾਈ
ਹੂੰ।
ਵੰਡ ਕੇ ਖਾਣੀ ਭਾਈ,
ਦੀ ਆ।
ਉਹ ਤਾਂ ਹੈਗਾ ਹੀ ਆ।
ਇਕੱਲੇ ਨੇ ਨਹੀਂ ਖਾਣਾ।
ਹੂੰ। ਤੇ ਚਲੋ ਫਿਰ ਛਕ ਲਈਏ ਜੀ ਹੁਣ। ਵੈਸੇ ਆਏ ਤਾਂ ਇਹ ਛੇ ਕੇ ਆ, ਮੈਨੂੰ ਤਾਂ ਇਦਾਂ ਦਾ ਵੀ ਭਰ ਕੇ ਆਊਗੀ ਪਲੇਟ। ਵੈਸੇ ਕੁਆਂਟੀਟੀ ਘੱਟ ਨਹੀਂ ਆ, ਹਨਾ?
ਹੈਂ,
ਕੌਣ ਚਲੋ
ਕਿਆ
ਉਦਾਂ ਹੀ ਆ ਹੁਣ।
ਬਾਕੀ ਛਕੀਏ ਜੀ ਫਿਰ ਹੁਣ। ਪੀਜ਼ਾ ਦੇਖ ਲੈਂਦੇ ਆ, ਉਹ ਤੋਂ ਬਾਅਦ ਫਿਰ ਇੱਕ ਹੋਰ ਮੰਗਾ ਲਾਂਗੇ ਜੇ ਨਾ ਕੁਝ ਬਣਿਆ। ਟੇਸਟ ਉੱਦਾਂ ਬਹੁਤ ਵਧੀਆ, ਇਹੋ ਜਿਹੀ ਗੱਲ ਨਹੀਂ, ਪਰ ਕੁਆਂਟੀਟੀ ਘੱਟ ਹੈ। ਚਲੋ ਕੋਈ ਗੱਲ ਨਹੀਂ।
ਐਨ ਵਧੀਆ ਹੈ,
ਵੈਸੇ ਤਾਂ ਮੰਮੀ ਟੇਸਟ ਆ ਵਧੀਆ, ਸਵਾਦ ਆ, ਪਰ ਦਿੱਤੇ ਘੱਟ ਆ।
ਪਰ ਹੈ ਥੋੜੇ ਆ, ਥੋੜੇ ਆ,
ਹਾਂ, ਮੈਂ ਉਹ ਚੀਜ਼ ਕਹਿੰਦਾ ਵੀ ਦੋ ਦੋ ਆਏ ਆ, ਹਨਾ।
ਦੋ ਦੋ ਆਏ ਆ।
ਤੇ ਚਲੋ ਛਕ ਲੈਂਦੇ ਆ ਫਿਰ।
ਛਕੋ ਜੀ ਫਿਰ, ਜੇ ਨਹੀਂ ਛਕਣਾ ਤਾਂ ਦੱਸ ਦੋ ਜੀ ਫਿਰ।
ਲੈ
ਨਾ ਨਾ,
ਖਾ ਲਓ,
ਲੈ ਵੀ।
ਛਕ ਲੈਣ ਦੋ ਭਾਈ।
ਖਾ ਲਓ ਸਰ, ਖਾ ਲਓ।